ਚੱਲ ਬਈ, ਹੋ ਜਾ ਤਿੱਤਰ। ਚੱਲ ਭੱਜ ਡੰਗਰਾ, ਚੱਲ ਭੱਜ।
ਭੱਜ ਓਏ।
ਇੰਸਪੈਕਟਰ। ਕਿਉਂ ਬਈ, ਮੇਰੀ ਅਗਲੀ ਤਰੱਕੀ?
ਓਏ, ਇਹ ਬਣਾਊ ਮੈਨੂੰ
ਡੀਐਸਪੀ। ਚੱਲ ਫਿਰ ਭੱਜ। ਓ ਭੱਜ।
ਨਹੀਂ, ਪਿੱਠ ਤੇ ਨਹੀਂ ਮਾਰਨਾ ਤਾਂ ਇੱਦਾਂ ਮਾਰ, ਮੱਥੇ 'ਚ, ਅੱਖ 'ਚ ਅੱਖ ਪਾ ਕੇ।
ਚੱਲ ਕੋਈ ਨਹੀਂ, ਮਰਨ ਵਾਲੇ ਦੀ ਆਖਰੀ ਖੁਆਇਸ਼ ਮੰਨ ਲੈਣੀ ਚਾਹੀਦੀ ਹੈ, ਪੁੰਨ ਲੱਗਦਾ ਹੈ। ਤੇਰੀ ਭੈਣ ਕੀ ਪਸੂੜੀ ਪੈ ਗਈ, ਕੀ ਹੋ ਗਿਆ ਇਹਨੂੰ?
ਕੀ ਹੋਇਆ ਜਨਾਬ? ਕੀ ਹੋਇਆ ਜਨਾਬ?
ਭੱਜੋ ਓਏ! ਓਏ, ਫੜੋ ਓਏ, ਫੜੋ ਕੰਜਰੋ ਓਏ, ਭੱਜਣ ਨਾ ਦੇਣਾ ਓਏ ਮਰਜੀਤ ਓਏ, ਫੜੋ ਸਾਲਿਆਂ ਨੂੰ ਓਏ, ਜਾਣ ਨਾ ਦਿਓ ਓਏ, ਗੋਲੀ ਮਾਰ ਦਿਓ ਸਾਰਿਆਂ ਨੂੰ ਓਏ, ਭੱਜੋ ਛੇਤੀ ਓ ਲੱਭੋ ਲੱਭੋ, ਓ ਵੇਖੋ ਓਏ, ਓਏ ਜਾਣ ਨਹੀਂ ਦੇਣਾ ਓਏ। ਓਏ ਸੁਖਿਆ, ਓਏ ਵੇਖੀਂ ਓਏ, ਜਾਣੇ ਨਹੀਂ ਚਾਹੀਦੇ। ਮੰਗਤ ਰਾਮਾ ਵੇਖ ਓਏ, ਉਹ ਭੱਜ ਕੇ ਜਾਓਗੇ ਕਿੱਥੇ ਕਾਕਾ? ਮੁੜ ਕੇ ਤਾਂ ਪਿੰਡ ਨੂੰ ਹੀ ਆਉਣਾ ਪੈਣਾ ਹੈ। ਜਦ ਮੁੜੋਗੇ ਨਾ ਤੇ ਤੁਹਾਡਾ ਪਿਓ ਖੜੋਤਾ ਹੋਊ ਉੱਥੇ। ਓਏ ਜਾਣ ਨਹੀਂ ਦੇਣਾ ਓਏ।
ਓ ਖੜ ਜਾ ਓਏ। ਭੱਜਦੇ ਕਿੱਧਰ ਨੂੰ ਓਏ? ਹਿੱਲੀਂ ਨਾ ਓਏ, ਗੋਲੀ ਮਾਰ ਦੂੰਗਾ। ਚਲੋ।
ਜਾਣ ਨਾ ਦਿਓ ਓਏ।
ਉਹ ਜਿਹੜੇ ਦੋ ਮੁੰਡੇ ਦੌੜੇ ਸੀ ਤੇਰੇ ਪੁੱਤ ਦੇ ਨਾਲ, ਉਹਨਾਂ ਚੋਂ ਇੱਕ ਬੱਲੜਵਾਲ ਦਾ ਹੈ, ਪਿੰਦਾ। ਸੁਣਿਆ ਵੀ 3 ਕੁ ਮਹੀਨੇ ਪਹਿਲਾਂ ਝਬਾਲ ਪੁਲਿਸ ਨੇ ਉਹਨੂੰ ਫੜਿਆ। ਹੋ ਸਕਦਾ ਹੁਣ ਵੀ ਉੱਥੇ ਹੀ ਹੋਵੇ। ਬਸ ਮਾਤਾ, ਮੈਨੂੰ ਜਿੰਨਾ ਪਤਾ ਸੀ ਮੈਂ ਤੈਨੂੰ ਦੱਸਤਾ, ਤੇ ਹੁਣ ਹੱਥ ਜੋੜ ਕੇ ਬੇਨਤੀ ਹੈ ਕਿ ਮੁੜ ਕੇ ਥਾਣੇ ਨਾ ਆਈਂ। ਜੇ ਮੱਥਾ ਹੀ ਮਾਰਨਾ ਤਾਂ ਝਬਾਲ ਜਾ ਕੇ ਮਾਰੀਂ। ਚੱਲਦਾ ਮੈਂ।
ਇੱਕ ਮਿੰਟ ਪੁੱਤ।
ਹਾਂ।
ਭੁੱਖ ਲੱਗੀ ਹੋਣੀ ਆ, ਰੋਟੀ ਖਾ ਲੈ।
ਨਹੀਂ ਮਾਤਾ।
ਖਾ ਲੈ ਪੁੱਤ, ਰੋਟੀ ਨੂੰ ਨਾ ਨਹੀਂ ਕਰੀਦੀ।
ਮਾਤਾ, ਮੈਨੂੰ ਤੇਰੀ ਸਮਝ ਨਹੀਂ ਆਈ। ਮੈਂ ਹੁਣੇ ਤੈਨੂੰ ਦੱਸਿਆ ਕਿ ਅਸੀਂ ਤੇਰੇ ਪੁੱਤ ਨਾਲ ਕੀ ਕੀ ਕੀਤਾ, ਤੇ ਤੂੰ।
ਕੌਣ ਚੰਗਾ, ਕੌਣ ਮਾੜਾ, ਭੁੱਖ ਤਾਂ ਸਾਰਿਆਂ ਨੂੰ ਇੱਕੋ ਜਿਹੀ ਲੱਗਦੀ ਆ। ਜੇ ਮੈਂ ਕਿਸੇ ਦੇ ਭੁੱਖੇ ਪੁੱਤ ਨੂੰ ਰੋਟੀ ਖਵਾਵਾਂਗੀ ਤੇ ਸ਼ਾਇਦ ਕੋਈ ਮੇਰੇ ਭੁੱਖੇ ਪੁੱਤ ਨੂੰ ਵੀ ਰੋਟੀ ਖਵਾ ਦੇਵੇ। ਖਾ ਲੈ।
ਉਹ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ, ਇਸ ਨਾਂ ਦੇ ਬੰਦੇ ਨੂੰ ਨਾ ਅਸੀਂ ਫੜ ਕੇ ਲਿਆਏ ਆ ਤੇ ਨਾ ਛੱਡਿਆ। ਕਿਉਂ ਤੁਸੀਂ ਮੇਰਾ ਤੇ ਆਪਣਾ ਟਾਈਮ ਖਰਾਬ ਕਰਨ ਡਏ ਹੋ?
ਪਰ 3 ਮਹੀਨੇ ਪਹਿਲਾਂ ਤਾਂ ਅਖਬਾਰ 'ਚ ਖਬਰ ਛਪੀ ਸੀ ਨਾ ਕਿ ਐਸਐਸਪੀ ਜਗਤ ਰਾਮ ਤੇ ਹਮਲੇ ਦੇ ਕੇਸ 'ਚ ਤੁਸੀਂ ਉਸ ਮੁੰਡੇ ਨੂੰ ਫੜਿਆ ਸੀ।
ਓਏ, ਉਹ ਮੁੰਡਾ ਕੋਈ ਹੋਰ ਸੀ। ਨਾਲੇ ਅਖਬਾਰਾਂ ਦੀਆਂ ਖਬਰਾਂ ਕਿਹੜਾ ਸੱਚ ਹੀ ਹੁੰਦੀਆਂ ਨੇ? ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਆਉਂਦਾ? ਆ 2-4 ਦਿਨ ਹਵਾਲਾਤ ਵਿੱਚ ਰਹਿ ਕੇ ਵੇਖੋ, ਆਪੇ ਪਤਾ ਲੱਗ ਜੂ ਕਿ ਉਹ ਮੁੰਡਾ ਉਹੀ ਸੀ ਜਾਂ ਹੋਰ। ਕਹੋ ਤਾਂ ਮੈਂ ਅਰੇਂਜਮੈਂਟ ਕਰਵਾ ਦਿਆਂ।
ਚੰਗਾ ਜੀ, ਸਤਿ ਸ੍ਰੀ ਅਕਾਲ।
ਭੈਣ ਜੀ, ਅਸੀਂ ਤੁਹਾਡੀ ਤਕਲੀਫ ਨੂੰ ਸਮਝਦੇ ਹਾਂ, ਪਰ ਅਸੀਂ ਕੁਝ ਨਹੀਂ ਕਰ ਸਕਦੇ। ਵੇਖੋ ਨਾ, ਅਸੀਂ ਤੇ ਆਪ ਇਹੋ ਸੰਤਾਪ ਹੰਢਾ ਰਹੇ ਹਾਂ।
ਭੈਣੇ, ਉਹ ਕਦੀ ਮਿਲਣ ਆਇਆ ਹੋਵੇ, ਸ਼ਾਇਦ ਮੇਰੇ ਪੁੱਤ ਬਾਰੇ ਕੁਝ ਗੱਲ ਕੀਤੀ ਹੋਵੇ, ਕੁਝ ਵੀ ਯਾਦ ਹੋਵੇ ਤੁਹਾਨੂੰ।
ਨਹੀਂ ਭੈਣ ਜੀ, ਪਿੰਦਾ ਇੱਥੇ ਕਦੇ ਨਹੀਂ ਆਇਆ। ਸਾਨੂੰ ਤਾਂ ਜੀ 1.5 ਸਾਲ ਹੋ ਗਿਆ ਮੁੰਡੇ ਦਾ ਮੂੰਹ ਵੇਖਿਆ। ਸਾਨੂੰ ਤਾਂ ਜੀ ਕੱਖ ਨਹੀਂ ਪਤਾ ਇਹਨਾਂ ਬਾਰੇ। ਸਾਡੇ ਲਈ ਕੋਈ ਹੋਰ ਸੇਵਾ ਹੋਵੇ ਤਾਂ ਦੱਸੋ।
ਨਹੀਂ ਨਹੀਂ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਭੈਣੇ, ਜੇ ਕਦੀ ਤੇਰਾ ਪੁੱਤ ਘਰ ਨੂੰ ਆਇਆ ਤੇ ਉਹਨੂੰ ਮੇਰੇ ਸ਼ਿਵੇ ਬਾਰੇ ਜ਼ਰੂਰ ਪੁੱਛੀਂ। ਬਸ ਇੰਨੀ ਕੁ ਬੇਨਤੀ ਹੈ। ਬਾਕੀ ਤੁਸੀਂ ਆਸ ਨਾ ਛੱਡਿਆ ਜੇ, ਬਾਬਾ ਨਾਨਕ ਸਭ ਵੇਖਦਾ। ਉਹ ਗੁੱਡੀ ਦੇ ਵੀਰੇ ਨੂੰ ਜ਼ਰੂਰ ਮੋੜ ਲਿਆਊਗਾ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਭੈਣ ਜੀ,
ਹਾਂਜੀ।
ਤੁਹਾਡਾ ਸ਼ਿਵਾ ਸੱਚੀ ਪਿੰਦੇ ਨਾਲ ਸੀ?
ਆਹੋ, ਕਹਿੰਦੇ ਆ ਵੀ ਜਦੋਂ ਪੁਲਿਸ ਨੇ ਮੁਕਾਬਲਾ ਬਣਾਉਣ ਦੀ ਕੋਸ਼ਿਸ਼ ਕੀਤੀ ਆ ਤਾਂ ਇਹ ਇਕੱਠੇ ਨੱਸੇ ਸੀ ਉੱਥੋਂ, ਪਤਨਾ ਨੇੜੇ।
ਤੁਸੀਂ ਆਓ ਮੇਰੇ ਨਾਲ, ਆਓ ਨਾ। ਪਿੰਦਾ, ਮਾਫ ਕਰਨਾ ਭੈਣ ਜੀ, ਸਾਰੀ ਪੈਲੀ ਗਹਿਣੇ ਰੱਖ ਕੇ ਮਸਾਂ ਇਹਨੂੰ ਛਡਾਇਆ। ਕੇਸ ਭਾਰਾ ਸੀ ਨਾ, ਜਿਹੜੇ ਅਫਸਰ ਨੂੰ ਪੈਸੇ ਦਿੱਤੇ ਸੀ ਉਹਨੇ ਸਾਨੂੰ ਵਾਰਨਿੰਗ ਦਿੱਤੀ ਸੀ ਵੀ ਜੇ ਗੱਲ ਬਾਹਰ ਨਿਕਲੀ ਤਾਂ ਫੜ ਕੇ ਫੇਰ ਅੰਦਰ ਕਰ ਦੇਣਾ।
ਬਸ ਜਾਨ ਹੀ ਬਚੀ ਹੈ ਕੱਲੀ, ਹੋਰ ਤਾਂ ਕੱਖ ਨਹੀਂ ਛੱਡਿਆ ਚੰਦਰਿਆਂ ਨੇ। ਮੈਨੂੰ ਤਾਂ ਇੰਨਾ ਹੀ ਹੌਸਲਾ ਬੜਾ ਹੈ ਕਿ ਜਿੱਦਾਂ ਦਾ ਵੀ ਹੈ, ਮੇਰੇ ਸਾਹਮਣੇ ਤਾਂ ਹੈ।
ਬੀਬੀ।
ਹਾਂ ਪੁੱਤ, ਆਰਾਮ ਨਾਲ। ਪਿੰਦੇ, ਇਹ ਨਾਰਲੀ ਪਿੰਡ ਤੋਂ ਆਏ ਨੇ। ਕਹਿੰਦੇ ਨੇ ਇਹਨਾਂ ਦਾ ਮੁੰਡਾ ਤੇਰੇ ਨਾਲ ਸੀ।
ਪੈਰੀਂ ਪੈਣਾ ਬੀਜੀ।
ਜਿਉਂਦਾ ਰਹਿ ਪੁੱਤ, ਲੰਮੀਆਂ ਉਮਰਾਂ ਹੋਣ।
ਪੁੱਤ, ਤੂੰ ਜਾਣਦਾ ਇਹਨਾਂ ਨੂੰ?
ਸਾਰੀ ਖੁਦਾਈ ਇੱਕ ਤਰਫ, ਸ਼ਿਵੇ ਦੀ ਚਾਈ ਇੱਕ ਤਰਫ। ਪੁਲਿਸ ਤੋਂ ਬਚ ਕੇ ਦੌੜਨ ਤੋਂ ਬਾਅਦ ਅਸੀਂ ਲੁਕਦੇ ਲੁਕਾਉਂਦੇ ਬਿਆਸ ਪਹੁੰਚੇ। ਉੱਥੇ ਦਰਿਆ ਦੇ ਕੰਢੇ ਤਾਰੀ ਦੇ ਕਿਸੇ ਰਿਸ਼ਤੇਦਾਰ ਦੀ ਪੈਲੀ ਸੀ। ਓਹਲੀ ਥਾਂ ਸੀ ਤੇ ਖਾਲੀ ਵੀ। ਅਸੀਂ 2 ਦਿਨ ਉੱਥੇ ਹੀ ਲੁਕੇ ਰਹੇ।
ਤਾਰੀ, ਤੈਨੂੰ ਕਿਉਂ ਚੁੱਕਿਆ ਸੀ ਪੁਲਿਸ ਨੇ?
ਸੁਖਦੇਵ ਸਿੰਘ ਸਰਹਾਲੀ ਦਾ ਨਾਂ ਸੁਣਿਆ?
ਉਹ ਖਾਲਿਸਤਾਨ ਫਾਈਟਰ ਫੋਰਸ ਦਾ ਮੁਖੀ?
ਹਾਂ, ਉਹ ਮੇਰੇ ਪਿੰਡ ਦਾ ਹੈ। ਅਸੀਂ ਦੋਵੇਂ ਇਕੱਠੇ ਇਸ ਲਹਿਰ ਨਾਲ ਜੁੜੇ ਸੀ, ਪਰ ਮੇਰਾ ਹਥਿਆਰ ਮੇਰੀ ਕਲਮ ਸੀ। ਮੈਂ ਲਹਿਰ ਲਈ ਕਵਿਤਾਵਾਂ ਲਿਖਦਾ, ਲੇਖ ਲਿਖਦਾ, ਜੋ ਅਕਸਰ ਰਸਾਲਿਆਂ 'ਚ ਛਪਦੇ ਰਹਿੰਦੇ ਸੀ। ਸੁਖਦੇਵ ਵੀਰਾ ਮੇਰੇ ਕੋਲ ਸ਼ਹਿਰ ਆਉਂਦਾ, ਕਦੇ ਕਦੇ ਰਾਤ ਰੁਕ ਜਾਂਦਾ। ਇਸ ਗੱਲ ਦੀ ਸੂਹ ਕਿਸੇ ਨੇ ਪੁਲਿਸ ਨੂੰ ਦਿੱਤੀ। ਬਸ ਫਿਰ ਮੈਨੂੰ ਆਏਂ ਸੀ ਸੁਖਦੇਵ ਵੀਰੇ ਬਾਰੇ ਪੁੱਛਣਗੇ, ਪਰ ਸਾਲਿਆਂ ਨੇ ਮੇਰੇ ਲਿਖਣ ਵਾਲੇ ਹੱਥ ਨੂੰ ਪਹਿਲਾਂ ਤੋੜਿਆ ਤਾਂ ਕਿ ਮੈਂ ਦੁਬਾਰਾ ਕਲਮ ਨਾ ਫੜ ਸਕਾਂ। ਉਹਨਾਂ ਸਾਲਿਆਂ ਨੂੰ ਇਹ ਨਹੀਂ ਪਤਾ ਵੀ ਕਵਿਤਾ ਕਲਮ ਨਾਲ ਨਹੀਂ, ਅੱਗ ਨਾਲ ਲਿਖੀ ਜਾਂਦੀ ਹੈ।